ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ 9 ਸਾਲਾਂ ਦੇ ਹੋਏ ਤਾਂ ਗੁਰੂ ਜੀ ਦੇ ਘਰ ਵਾਲਿਆਂ ਵੱਲੋਂ ਉਹਨਾਂ ਨੂੰ ਜਨੇਊ ਪਾਉਣ ਦੀ ਸਲਾਹ ਕੀਤੀ ਗਈ ਅਤੇ ਜਨੇਊ ਪਾਉਣ ਲਈ ਇੱਕ ਤਾਰੀਖ ਮਿੱਥ ਲਈ ਗਈ। ਤਾਰੀਖ ਮਿੱਥਣ ਤੋਂ ਬਾਅਦ ਘਰ ਵਾਲਿਆਂ ਵੱਲੋਂ ਸਕੇ ਸੰਬੰਧੀਆਂ ਅਤੇ ਪਿੰਡ ਵਾਲਿਆਂ ਨੂੰ ਨਿਯੌਂਤਾ ਭੇਜ ਦਿੱਤਾ ਗਿਆ। ਕੁਝ ਦਿਨ ਪਹਿਲਾਂ ਹੀ ਘਰ ਦੇ ਵਿੱਚ ਚਹਿਲ-ਪਹਿਲ ਹੋ ਗਈ। ਹਲਵਾਈ ਬੁਲਾਏ ਗਏ ਅਤੇ ਕਈ ਤਰ੍ਹਾਂ ਦੇ ਪਕਵਾਨ ਤਿਆਰ ਕੀਤੇ ਗਏ। ਮਿੱਥੀ ਹੋਈ ਤਾਰੀਖ ਨੂੰ ਪੁਰੋਹਿਤ ਪੰਡਿਤ ਹਰਦਿਆਲ ਜੀ ਗੁਰੂ ਜੀ ਦੇ ਘਰ ਪਹੁੰਚ ਗਏ। ਪੰਡਿਤ ਜੀ ਨੇ ਘਰ ਵਿੱਚ ਬਣੀ ਇੱਕ ਉੱਚੀ ਥਾਂ ਤੇ ਚਟਾਈ ਵਿਛਾ ਦਿੱਤੀ ਅਤੇ ਫਿਰ ਇੱਕ ਮੰਤਰ ਪੜ੍ਹਦੇ-ਪੜ੍ਹਦੇ ਉਸ ਚਟਾਈ ਦੇ ਆਲੇ-ਦੁਆਲੇ ਇੱਕ ਲਕੀਰ ਖਿੱਚ ਦਿੱਤੀ, ਜਿਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪੰਡਿਤ ਜੀ ਦੇ ਸਾਹਮਣੇ ਬਿਠਾ ਦਿੱਤਾ ਗਿਆ ਅਤੇ ਆਲੇ-ਦੁਆਲੇ ਰਿਸ਼ਤੇਦਾਰ ਅਤੇ ਪਿੰਡ ਦੇ ਲੋਕ ਬੈਠ ਗਏ। ਸਭ ਤੋਂ ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਬੈਠ ਗਏ। ਪੰਡਿਤ ਜੀ ਨੇ ਸਾਰੀਆਂ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਾਉਣਾ ਚਾਹਿਆ ਤਾਂ ਗੁਰੂ ਜੀ ਨੇ ਜਨੇਊ ਪਾਉਣ ਤੋਂ ਨਾਂਹ ਕਰ ਦਿੱਤੀ ਅਤੇ ਨਾਲ ਹੀ ਪੰਡਿਤ ਜੀ ਨੂੰ ਸਵਾਲ ਕੀਤਾ ਕਿ ਪੰਡਿਤ ਜੀ, ਪਹਿਲਾਂ ਮੈਨੂੰ ਇਹ ਸਮਝਾ ਦਿਓ ਕਿ ਮੈਨੂੰ ਜਨੇਊ ਕਿਉਂ ਪਾਇਆ ਜਾ ਰਿਹਾ ਹੈ? ਤਾਂ ਪੰਡਿਤ ਨੇ ਗੁਰੂ ਜੀ ਨੂੰ ਕਿਹਾ ਕਿ ਪੁੱਤਰ, ਜਨੇਊ ਪਾਉਣ ਦੀ ਰਸਮ ਸਾਡੇ ਵੱਡੇ ਵਡੇਰਿਆਂ ਤੋਂ ਚਲਾਈ ਗਈ ਹੈ। ਜਦੋਂ ਤੱਕ ਉੱਚੀ ਜਾਤੀ ਦਾ ਮਨੁੱਖ ਜਨੇਊ ਨਹੀਂ ਪਾਉਂਦਾ, ਉਹ ਉਦੋਂ ਤੱਕ ਨੀਵੀਂ ਜਾਤੀ ਅਤੇ ਸ਼ੂਦਰ ਹੀ ਅਖਵਾਉਂਦਾ ਹੈ। ਜਨੇਊ ਪਾਉਣ ਨਾਲ ਮਨੁੱਖ ਪਵਿੱਤਰ ਅਤੇ ਉੱਚੇ ਦਰਜੇ ਦਾ ਬਣ ਜਾਂਦਾ ਹੈ। ਪੰਡਿਤ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਉਣ ਲੱਗ ਪਏ ਅਤੇ ਪੰਡਿਤ ਜੀ ਨੂੰ ਕਹਿਣ ਲੱਗੇ ਕਿ ਮੈਨੂੰ ਤੁਹਾਡੀ ਇਹ ਗੱਲ ਉਚਿਤ ਨਹੀਂ ਲੱਗੀ, ਕਿਉਂਕਿ ਨੀਚ ਇਨਸਾਨ ਉਹੀ ਹੁੰਦਾ ਹੈ ਜਿਹੜਾ ਕਿ ਨੀਚਾਂ ਵਾਲੇ ਬੁਰੇ ਕੰਮ ਕਰਦਾ ਹੈ। ਮਨੁੱਖ ਆਪਣੇ ਚੰਗੇ ਕਰਮਾਂ ਨਾਲ ਉੱਚਾ ਹੁੰਦਾ ਹੈ, ਨਾ ਕਿ ਇਹ ਕੱਚੇ ਧਾਗੇ ਦਾ ਜਨੇਊ ਪਾਉਣ ਨਾਲ। ਜਨੇਊ ਦਾ ਇਹ ਕੱਚਾ ਧਾਗਾ ਕੁਝ ਸਮੇਂ ਬਾਅਦ ਟੁੱਟ ਜਾਵੇਗਾ ਅਤੇ ਤੁਸੀਂ ਮੈਨੂੰ ਫਿਰ ਇੱਕ ਨਵਾਂ ਜਨੇਊ ਪਾਓਗੇ। ਜਦੋਂ ਮਨੁੱਖ ਇਸ ਸੰਸਾਰ ਨੂੰ ਛੱਡ ਕੇ ਜਾਂਦਾ ਹੈ ਤਾਂ ਇਹ ਧਾਗਾ ਇੱਥੇ ਹੀ ਰਹਿ ਜਾਵੇਗਾ।
ਪੰਡਿਤ ਜੀ, ਮੈਨੂੰ ਅਜਿਹਾ ਜਨੇਊ ਚਾਹੀਦਾ ਹੈ ਜਿਹੜਾ ਕਿ ਪਰਲੋਕ ਵਿੱਚ ਮੇਰੀ ਆਤਮਾ ਦਾ ਵੀ ਸਾਥ ਦੇਵੇ। ਜੇਕਰ ਤੁਹਾਡੇ ਕੋਲ ਕੋਈ ਇਹੋ ਜਿਹਾ ਜਨੇਊ ਹੈ ਤਾਂ ਮੈਨੂੰ ਪਾ ਦਿਓ। ਪੰਡਿਤ ਜੀ ਦੇ ਕੋਲ ਗੁਰੂ ਜੀ ਦੀ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਅਤੇ ਥੱਕ ਹਾਰ ਕੇ ਪੰਡਿਤ ਜੀ ਗੁਰੂ ਜੀ ਨੂੰ ਪੁੱਛਣ ਲੱਗ ਪਏ ਕਿ ਹੇ ਨਾਨਕ, ਤੁਸੀਂ ਆਪ ਹੀ ਦੱਸ ਦਿਓ ਕਿ ਆਤਮਾ ਦਾ ਜਨੇਊ ਕਿਸ ਤਰ੍ਹਾਂ ਬਣਦਾ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਆਤਮਾ ਦੇ ਜਨੇਊ ਬਣਾਉਣ ਲਈ ਦਇਆ ਰੂਪੀ ਕਪਾਹ, ਸੰਤੋਖ ਰੂਪੀ ਸੂਤ, ਜੋਤ ਰੂਪੀ ਵੰਡ ਅਤੇ ਸੱਤ ਰੂਪੀ ਵੱਟ ਦੀ ਵਰਤੋਂ ਕੀਤੀ ਹੋਵੇ ਤਾਂ ਇਹ ਆਤਮਾ ਦਾ ਜਨੇਊ ਬਣ ਜਾਂਦਾ ਹੈ। ਇਹ ਜਨੇਊ ਨਾ ਟੁੱਟਦਾ ਹੈ, ਨਾ ਗੰਦਲਾ ਹੁੰਦਾ ਹੈ, ਨਾ ਮਰਦੇ ਸਮੇਂ ਛੁੱਟਦਾ ਹੈ ਅਤੇ ਜੋ ਸਾਡੇ ਨਾਲ ਜਨਮ ਜਨਮਾਂਤਰ ਰਹਿੰਦਾ ਹੈ। ਜਿਹੜਾ ਮਨੁੱਖ ਆਤਮਾ ਦਾ ਇਹ ਜਨੇਊ ਪਾ ਕੇ ਚੰਗੇ ਕਰਮ ਕਰਦਾ ਹੈ, ਉਹੀ ਮਨੁੱਖ ਅਸਲ ਵਿੱਚ ਉੱਚੀ ਜਾਤੀ ਦਾ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕੋਲ ਬੈਠੇ ਸਾਰੇ ਜਾਣੇ ਹੈਰਾਨ ਹੋ ਗਏ ਅਤੇ ਉਹਨਾਂ ਦੇ ਮੂੰਹ ਵੱਲ ਦੇਖਣ ਲੱਗ ਪਏ। ਪੰਡਿਤ ਜੀ ਦੇ ਕੋਲ ਵੀ ਗੁਰੂ ਜੀ ਦੀ ਗੱਲ ਦਾ ਕੋਈ ਜਵਾਬ ਨਹੀਂ ਸੀ ਅਤੇ ਉਸਨੇ ਵੀ ਨੀਵੀਂ ਪਾ ਕੇ ਗੁਰੂ ਜੀ ਦੀ ਗੱਲ ਨੂੰ ਕਬੂਲ ਕਰ ਲਿਆ। ਗੁਰੂ ਜੀ ਨੇ ਕਿਹਾ ਕਿ ਜਨੇਊ ਪਹਿਨ ਕੇ ਇਨਸਾਨ ਪਵਿੱਤਰ ਨਹੀਂ ਹੁੰਦਾ, ਮਨ ਦੀ ਪਵਿੱਤਰਤਾ, ਨੇਕ ਕਰਮ, ਸੱਚਾ ਜੀਵਨ ਸਭ ਤੋਂ ਵੱਧ ਜ਼ਰੂਰੀ ਹੈ। ਇਸ ਲਈ ਗੁਰੂ ਜੀ ਨੇ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ। ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਤਰ੍ਹਾਂ ਲੋਕਾਂ ਨੂੰ ਸਮਾਜਿਕ ਕਰਮ ਕਾਂਡਾਂ ਚੋਂ ਕੱਢ ਕੇ ਸੱਚ ਦੀ ਰਾਹ ਤੇ ਚੱਲਣ ਦਾ ਉਪਦੇਸ਼ ਦਿੱਤਾ। ਸਤਿਨਾਮ ਸ਼੍ਰੀ ਵਾਹਿਗੁਰੂ।